ਹਾਂ।
20655।
ਠੀਕ ਹੈ ਵੀਰੇ, ਇੰਜਨ ਗੇਅਰਾਂ ਦੀ ਗਾਰੰਟੀ ਆ। ਲਓ ਜੀ, ਵੀਰ ਨੂੰ ਕੰਟੈਕਟ ਕਰ ਲਿਓ ਵੀਰੇ ਜਿਹਨੂੰ Massey 241 D 744, 11 model, PB number, rate 3,75,000। Tyre tour JK ਦੇ ਚੰਗੇ ਪਏ ਨੇ, 13 6 28 ਵਾਲੇ। ਟਰੈਕਟਰ ਵੀ ਸੋਹਣਾ ਪਿਆ ਪੂਰਾ। ਉਦੋਂ ਆ ਗਿਆ ਸੋਨਾਲੀਕਾ 740, 2001 ਮਾਡਲ, ਰੇਟ 1,65,000 ਰੁਪਈਆ। JK ਦੇ ਟਾਇਰ ਨੇ ਇਹਦੇ ਵੀ, 13 6 28 ਦੇ ਟਾਇਰ ਹੈਗੇ ਨੇ ਕਿ 40 ਕੁ ਪੈਸੇ। ਉਹ ਤੋਂ ਆ ਗਿਆ 744 PB 03, 2009 model, 3,45,000। 744 Apollo ਦੇ ਮੂਹਰਲੇ ਟਾਇਰ ਨੇ JK ਦੇ, ਮਗਰਲੇ ਟਾਇਰ ਨੇ, ਟਾਇਰ ਚੰਗੇ ਪਏ ਨੇ ਬਾਈ 13 6 28 ਦੇ। ਉਸ ਤੋਂ ਬਾਅਦ ਆ ਗਿਆ ਸੋਨਾਲੀਕਾ 750, 2003 ਮਾਡਲ, ਰੇਟ 2,10,000 ਰੁਪਈਆ। ਲਓ ਜੀ, ਉਸ ਤੋਂ ਬਾਅਦ ਆ ਗਿਆ ਮਿੱਤਰੋ ਮੈਸੀ 241 DI, model ਹੈਗਾ 11, ਰੇਟ 3,15,000 ਰੁਪਈਆ। ਸੋਹਣਾ ਸਾਫ ਪਿਆ ਵੀਰੇ ਟਰੈਕਟਰ ਪੂਰਾ, ਵੇਟ ਬੂਟ ਲੱਗੇ ਹੋਏ ਨੇ, 13 6 28 ਦੇ ਟਾਇਰ ਨੇ। ਆਪਣਾ ਵੀਰੇ ਟਰੈਕਟਰ, ਫੋਨ ਨੰਬਰ ਕਿੰਨਾ ਵੀਰੇ?
77195 20655।
771 ਹਾਂ।
95। 20655।
ਠੀਕ ਹੈ ਵੀਰੇ, ਇੰਜਨ ਗੇਅਰਾਂ ਦੀ ਗਾਰੰਟੀ ਆ। ਲਓ ਜੀ, ਵੀਰ ਨੂੰ ਕੰਟੈਕਟ ਕਰ ਲਿਓ ਵੀਰੇ ਜਿਹਨੂੰ ਮੈਸੀ 241 DI ਚਾਹੀਦਾ। ਪੂਰਾ ਸੋਹਣਾ ਸਾਫ ਸੁਥਰਾ ਟਰੈਕਟਰ, 11 ਮਾਡਲ ਆ, ਰੇਟ 3,15,000 ਆ, ਬਾਕੀ ਮੌਕੇ ਤੇ ਹੋ ਜੂ। ਵੇਟ ਬੂਟ ਲੱਗੇ ਹੋਏ ਨੇ ਪਿੱਛੇ, 13 6 28 ਦੇ, 28 ਦੇ ਗੁੱਡੀਅਰ ਦੇ ਟਾਇਰ ਨੇ, ਪੂਰੇ ਸੋਹਣੇ ਟਾਇਰ ਪਏ ਨੇ। ਟਰੈਕਟਰ ਵੀ ਪੂਰਾ ਸਾਫ ਪਿਆ ਸੋਹਣਾ ਵੀਰੇ। ਦੁਬਾਰਾ ਆ ਗਿਆ ਮਹਿੰਦਰਾ 265 DI, 98 model ਆ, 1,50,000 ਰੁਪਈਆ ਰੇਟ ਆ। 98 ਮਾਡਲ ਦਾ 1.5 ਲੱਖ ਰੁਪਈਆ ਰੇਟ ਆ ਵੀਰੇ। ਸਾਫ ਪਿਆ ਟਰੈਕਟਰ, JK ਦੇ ਟਾਇਰ ਨੇ 12 4 28 ਦੇ ਇਹਦੇ। ਲਓ ਜੀ, ਤਲਵੰਡੀ ਮੰਡੀ ਤੇ ਆ ਵੀਰੇ ਆਪਾਂ। ਰੇਟ 95 ਮਾਡਲ ਆ ਆਇਸ਼ਰ ਦਾ ਹੈਗਾ 1.5 ਲੱਖ ਰੁਪਈਆ। 95 ਮਾਡਲ ਆ ਇਹਦਾ ਰੇਟ ਹੈਗਾ 1.5 ਲੱਖ ਰੁਪਈਆ। ਮਹਿੰਦਰਾ 265 ਮਾਡਲ ਹੈਗਾ 99, ਰੇਟ ਹੈਗਾ 1,58,000 ਰੁਪਈਆ। JK ਦੇ ਟਾਇਰ ਨੇ।
ਉਸ ਤੋਂ ਬਾਅਦ ਆ ਗਿਆ ਆਪਣਾ ਫਾਰਮ ਟਰੈਕ 60 ਦਾ, 4 ਮਾਡਲ, ਰੇਟ 2,52,000। 4 ਮਾਡਲ ਦਾ 2,55,000। ਕੰਡੀਸ਼ਨ ਦੇਖ ਲਓ ਵੀਰੇ। ਮੈਸੀ, ਲਓ ਜੀ, ਮੈਸੀ ਆ ਗਿਆ ਵੀਰੇ 5245। ਮਾਡਲ ਹੈਗਾ ਜੀ ਇਹ 2002। ਰੇਟ ਰੱਖਿਆ ਹੋਇਆ ਬਾਈ ਦਾ ਰੇਟ 2,25,000, 2,25,000 ਵੀਰੇ ਰੇਟ ਆ ਮੈਸੀ ਦਾ। ਲਓ ਜੀ, ਦੂਆ ਫਾਰਮ ਟਰੈਕ ਆ ਗਿਆ ਚੈਂਪੀਅਨ, 5 ਮਾਡਲ, 2,15,000 ਰੁਪਏ ਰੇਟ ਆ ਫਾਰਮ ਟਰੈਕ ਦਾ ਵੀਰੇ। JK ਦੇ ਟਾਇਰ ਲੱਗੇ ਨੇ 13 6 28 ਦੇ, 97 98% ਨਵੇਂ ਵਰਗੇ ਟਾਇਰ ਪਏ ਨੇ। ਅਗਲੇ ਟਾਇਰ ਵੀ JK ਦੇ ਨੇ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹਦੇ ਬਾਅਦ 3630 ਆ ਗਿਆ ਵੀਰੇ, 8 ਮਾਡਲ, ਰੇਟ 3,25,000 ਰੁਪਇਆ 3630 ਦਾ। ਨਿਊ ਹਾਲੈਂਡ, 16 9 28, JK ਦੇ ਟਾਇਰ ਨੇ, ਪੂਰੇ ਨਵੇਂ ਟਾਇਰ ਪਏ ਨੇ ਜੀ। ਉਦੋਂ ਆ ਗਿਆ ਸੋਨਾਲੀਕਾ 750, 16 ਮਾਡਲ ਆ, 4,75,000 ਰੁਪਇਆ ਰੇਟ ਆ। ਲਓ ਜੀ, ਸੋਨਾਲੀਕਾ ਵੀ ਪੂਰਾ ਸੋਹਣਾ ਪਿਆ ਵੀਰੇ, JK ਦੀ ਇਹਦੇ ਟਾਇਰ ਨੇ। ਲਓ ਜੀ, 16 ਮਾਡਲ, 4,75,000। ਇਹ ਆਪਣਾ ਵੀਰੇ 4,75,000। ਲਓ ਜੀ ਵੀਰੇ, ਤਲਵੰਡੀ ਮੰਡੀ ਦੇ ਸੀਜ਼ਨ ਦੇ ਰੇਟ ਨੇ ਅੱਜ, ਸੀਜ਼ਨ ਦੇ ਜਮਾ ਮੌਕੇ ਤੇ ਆਏ ਆਪਾਂ ਵੀਡੀਓ ਬਣਾਉਣ। 4511, 1,28,000, 97 ਮਾਡਲ, 4511। ਟਾਇਰ ਜਮਾ ਘਸੇ ਹੋਏ ਨੇ, ਮੰਨ ਲਓ 25 ਕੁ ਪੈਸੇ ਮੰਨ ਲਓ। ਮਗਰਲੇ 13 ਦੇ ਟਾਇਰ, ਅਗਲੇ ਚੰਗੇ ਪਏ ਨੇ ਥੋੜ੍ਹੇ ਜਿਹੇ। ਲਓ ਜੀ, ਆਸਾ ਆ ਗਿਆ ਉਦੋਂ ਬਾਅਦ ਵੀਰੇ। ਆਸਾ ਐਸਰ ਹੈਗਾ ਗਾ ਇਹ, 21 ਮਾਡਲ ਆ, ਰੇਟ 4,25,000 ਰੁਪਿਆ, PB number, 21 model ਦਾ 4,25,000 ਰੁਪਿਆ। ਲਓ ਜੀ, ਮਹਿੰਦਰਾ ਆ ਗਿਆ ਵੀਰੇ 575, 93 ਮਾਡਲ, ਰੇਟ 1,35,000 ਰੁਪਿਆ। ਟਾਇਰ ਘਸੀ ਹੋਏ ਨੇ 25 ਕੁ ਪੈਸੇ, 20 ਪੈਸੇ, 13 6 28 ਦੇ। ਦੋ ਹੈਗਾ ਸਵਰਾਜ, ਸਵਰਾਜ 855 ਜੀ, ਮਾਡਲ ਹੈਗਾ 19, ਰੇਟ ਹੈਗਾ ਜੀ 6 ਲੱਖ ਪੂਰਾ। 19 ਮਾਡਲ ਦਾ 6 ਲੱਖ ਰੇਟ ਆ। ਗੁੱਡੀਅਰ ਦੇ ਟਾਇਰ ਨੇ, 14 9 28 ਦੇ ਟਾਇਰ ਨੇ। ਕੰਡੀਸ਼ਨ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ। ਪੂਰਾ ਸਾਫ਼ ਪਿਆ ਟਰੈਕਟਰ ਜੀ। ਉਸ ਤੋਂ ਬਾਅਦ ਆ ਗਿਆ 745 ਸੋਨਾਲੀਕਾ ਇੰਟਰਨੈਸ਼ਨਲ, ਮਾਡਲ ਹੈਗਾ ਇਹ 13, ਰੇਟ 3,45,000 ਆ। ਇਹ ਵੀ ਚੰਗੀ ਹਾਲਤ ਦਾ ਪਿਆ ਟਰੈਕਟਰ ਵੀਰੇ। ਤਲਵੰਡੀ ਮੰਡੀ ਤੇ ਬਹੁਤ ਟਰੈਕਟਰ ਆਏ ਨੇ ਵੀਰੇ ਅੱਜ, ਪੂਰੇ ਫੁੱਲ ਹੀ ਆਏ ਨੇ। ਲਓ ਜੀ।